ਬਠਿੰਡਾ ਜ਼ਿਲ੍ਹੇ ਦੇ ਪਿੰਡ ਹਰ ਰਾਏਪੁਰ ਵਿਖੇ ਭਾਰੀ ਗਿਣਤੀ ਵਿੱਚ ਚੜ੍ਹ ਕੇ ਆਈ ਪੁਲਿਸ, ਐਸਐਸਪੀ ਅਤੇ ਡੀਆਈਜੀ ਨੇ ਕੀਤੀ ਅਗਵਾਈ। ਨਸ਼ੇ ਨੂੰ ਲੈ ਕੇ ਕੀਤੀ ਗਈ ਬਹੁਤ ਸਾਰੇ ਘਰਾਂ ਦੀ ਚੈਕਿੰਗ। ਦੱਸ ਦਈਏ ਕਿ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਕਾਸੋ ਆਪਰੇਸ਼ਨ, ਉਸ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਹਰ ਰਾਏਪੁਰ ਵਿਖੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਬਠਿੰਡਾ ਦੇ ਐਸਐਸਪੀ ਅਤੇ ਡੀਆਈਜੀ ਪਹੁੰਚੇ ਅਤੇ ਉਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਇੱਥੇ ਸਰਚ ਆਪਰੇਸ਼ਨ ਆਪਣਾ ਚਲਾਇਆ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਹੈ ਇਹ ਜਿਹੜੀ ਥਾਣਾ ਨਈਆਂਵਾਲਾ ਦੇ ਅਧੀਨ ਪੈਂਦੇ ਪਿੰਡ ਹਰਰਾਏਪੁਰ ਵਿਖੇ ਪਹੁੰਚੀ ਹੈ ਅਤੇ ਇੱਥੇ ਇਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਦੇ ਨਾਲ ਡੀਆਈਜੀ ਪਹੁੰਚੇ ਨੇ, ਬਠਿੰਡਾ ਦੇ ਐਸਐਸਪੀ ਪਹੁੰਚੇ ਨੇ ਅਤੇ ਨਸ਼ੇ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਸ ਤੋਂ ਪਹਿਲਾਂ ਵੀ ਉਪਰਾਲੇ ਕੀਤੇ ਜਾ ਰਹੇ ਕਿ ਨਸ਼ਾ ਨੂੰ ਨਸ਼ੇ ਦੇ ਰੋਕਥਾਮ ਹੋਵੇ, ਲੇਕਿਨ ਫਿਰ ਵੀ ਜਿਹੜੀ ਹੈ ਬਠਿੰਡਾ ਪੁਲਿਸ ਵੱਲੋਂ ਲੋਕਾਂ ਦੇ ਘਰਾਂ ਦੀ ਜਾ ਕੇ ਸਰਚ ਕੀਤੀ ਜਾ ਰਹੀ ਹੈ ਤੇ ਜਿੱਥੇ ਵੀ ਇਹਨਾਂ ਨੂੰ ਕੋਈ ਨਸ਼ੇ ਵਾਲਾ ਵਿਅਕਤੀ ਮਿਲਦਾ ਜਾਂ ਨਸ਼ਾ ਮਿਲਦਾ ਹੈ ਤਾਂ ਇਹਨਾਂ ਵੱਲੋਂ ਲਗਾਤਾਰ ਮਾਮਲੇ ਨੇ ਜਿਹੜੀ ਉਹ ਦਰਜ ਕੀਤੇ ਜਾ ਰਹੇ ਹਨ। ਤੇ ਅੱਜ ਵੀ ਇਹਨਾਂ ਵੱਲੋਂ ਇੱਕ ਕਾਸੋ ਆਪਰੇਸ਼ਨ ਕੀਤਾ ਗਿਆ, ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਬਠਿੰਡਾ ਦੇ ਐਸਐਸਪੀ ਅਤੇ ਬਠਿੰਡਾ ਰੇਂਜ ਦੇ ਡੀਆਈਜੀ ਅਤੇ ਉਹਦੇ ਨਾਲ ਡੀਐਸਪੀ ਤੇ ਐਸਐਚਓ ਹੋਰ ਬਹੁਤ ਸਾਰੇ ਇਸ ਦੇ ਨਾਲ ਆਪਣਾ ਸ਼ਾਮਲ ਸਨ। ਦੇਖ ਲਓ ਤਸਵੀਰਾਂ ਦੇ ਵਿੱਚ ਹਰਰਾਏਪੁਰ ਪਿੰਡ ਦੇ ਵਿੱਚ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਹੈ ਅਤੇ ਇਹਨਾਂ ਵੱਲੋਂ ਕਾਸੋ ਆਪਰੇਸ਼ਨ ਹੈ ਜਿਹੜਾ ਆਪਣੇ ਇਹਨਾਂ ਵੱਲੋਂ ਨਸ਼ੇ ਨੂੰ ਲੈ ਕੇ ਕੀਤਾ ਜਾ ਰਿਹਾ, ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਸ ਨੂੰ ਦਿਖਾ ਰਹੀ ਹਾਂ ਪਿੰਡ ਹਰਰਾਏਪੁਰ ਦੇ ਇੱਕ ਘਰ ਦੀਆਂ ਤਸਵੀਰਾਂ, ਜਿਹੜੇ ਵਿਅਕਤੀ ਇਸ ਤੋਂ ਪਹਿਲਾਂ ਨਸ਼ੇ ਦਾ ਕਾਰੋਬਾਰ ਕਰਦੇ ਸਨ, ਉਹਨਾਂ ਦੇ ਘਰਾਂ ਦੀ ਅੱਜ ਬਠਿੰਡਾ ਪੁਲਿਸ ਵੱਲੋਂ ਸਰਚ ਜਿਹੜੀ ਉਹ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਅਤੇ ਡੀਆਈਜੀ ਬਠਿੰਡਾ ਰੇਂਜ ਹਰਜੀਤ ਸਿੰਘ।
ਇੱਕ ਐਕਸ਼ਨ ਚੱਲ ਰਿਹਾ, ਉਹਦੇ ਤਹਿਤ ਬਠਿੰਡਾ 'ਚ ਵੀ ਰੋਜ਼ ਹੀ ਅਸੀਂ ਆਪਣੇ ਪ੍ਰਾਇਓਰਿਟੀ ਤੇ ਇਸੇ ਕੰਮ ਤੇ ਲੱਗੇ ਹੋਏ ਹਾਂ ਤੇ ਅੱਜ ਵੀ ਅਸੀਂ ਡੀਆਈਜੀ ਸਰ ਦੀ ਸੁਪਰਵਿਜ਼ਨ ਹੇਠ ਬਠਿੰਡਾ ਪੁਲਿਸ ਦੇ ਮੇਰੇ ਨਾਲ ਦੋ ਐਸਪੀਜ਼, ਚਾਰ ਡੀਐਸਪੀਜ਼, ਲੋਕਲ ਹਲਕੇ ਪੁੱਚੋ ਸਬ ਡਿਵੀਜ਼ਨ ਦੇ ਐਸਐਚਓ, ਸੀਆਈਏ ਇੰਚਾਰਜ ਸਾਡੇ ਨਾਲ ਹਰ ਰਾਏਪੁਰ ਆਏ। ਇੱਥੇ ਸਾਨੂੰ ਪਹਿਲਾਂ ਵੀ ਕਈ ਵਾਰੀ ਡਰੱਗਸ ਦੇ ਰਿਲੇਟਡ ਸ਼ਿਕਾਇਤਾਂ ਆਉਂਦੀ ਰਹਿੰਦੀਆਂ ਤੇ ਸਾਡਾ ਕੰਟੀਨਿਊਡ ਐਕਸ਼ਨ ਵੀ ਰਹਿੰਦਾ। ਤੇ ਅੱਜ ਅਸੀਂ ਲੋਕਲ ਪਿੰਡ ਦੇ ਲੋਕਾਂ ਤੋਂ ਵੀ ਗੱਲਬਾਤ ਕੀਤੀ ਤੇ ਉਹਨਾਂ ਨੂੰ ਅਪੀਲ ਕੀਤੀ ਕਿ ਜਿਹੜੇ ਵੀ ਤੁਹਾਡੇ ਜਿਹੜੇ ਕੰਜ਼ਿਊਮ ਕਰਦੇ ਆ ਨਸ਼ਾ, ਜਿਹੜਾ ਛੱਡਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਵੀ ਡਰੱਗ ਡੀ ਐਡਿਕਸ਼ਨ ਸੈਂਟਰਸ 'ਚ ਲੈ ਕੇ ਜਾ ਸਕਦੇ ਹਾਂ। ਤੇ ਨਾਲ ਨਾਲ ਸਾਡੀ ਕੁਝ ਰਿਕਵਰੀਜ਼ ਵੀ ਹੋਈਆਂ ਜਿਹਦੇ ਤੇ ਅਸੀਂ ਐਜ਼ ਪਰ ਲਾਅ ਐਕਸ਼ਨ ਲਵਾਂਗੇ। ਔਰ ਇਹ ਜਿਹੜੇ ਕੋਰਡਨ ਐਂਡ ਸਰਚ ਆਪਰੇਸ਼ਨਸ ਹੁੰਦੇ, ਇਹ ਸਾਡਾ ਇਹੀ ਮਕਸਦ ਹੈ ਤੇ ਜਿਹੜੇ ਡਰੱਗ ਦੇ ਹੌਟਸਪੌਟਸ ਅਸੀਂ ਆਇਡੈਂਟੀਫਾਈ ਕੀਤੇ ਹੁੰਦੇ, ਉਹਦੇ ਤੇ ਅਸੀਂ ਇਸ ਤਰ੍ਹਾਂ ਦੇ ਆਪਰੇਸ਼ਨਸ ਕਰਦੇ ਸੋ that ਅਸੀਂ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਨੂੰ ਮੌਕੇ ਤੇ ਫੜ ਕੇ ਉਹਨਾਂ ਤੇ ਐਜ਼ ਪਰ ਲਾਅ ਐਕਸ਼ਨ ਲਈਏ।
ਅੱਜ ਕੋਈ ਰਿਕਵਰੀ ਹੋਈ ਹੈ ਮੈਮ?
ਹਾਂਜੀ, ਸਾਡੀ ਇੱਥੇ ਕਾਸੋ 'ਚ ਰਿਕਵਰੀ ਹੋਈ ਹੈ, ਉਹਦੇ ਤੇ ਅਸੀਂ ਹੁਣ ਐਫ ਆਈ ਆਰ ਲੌਂਚ ਕਰਾਂਗੇ।
ਨਹੀਂ, ਕਿੰਨੀ ਕੁ ਮਾਤਰਾ ਦੇ, ਥੋੜੀ ਮਾਤਰਾ ਕਿ ਕਿੰਨੀ ਜ਼ਿਆਦਾ?
ਨਾਨ ਕਮਰਸ਼ੀਅਲ ਹੈ ਜੀ, ਬਟ ਹੁਣ ਵੈਰੀਫਾਈ ਕਰਦੇ ਅੱਗੇ।
ਜਿਹੜੇ ਹੁਣ ਜਿਹੜੇ ਤੁਸੀਂ ਫੜੇ ਹੈ, ਮਤਲਬ ਕਿ ਪਹਿਲਾਂ ਵੀ ਧੰਦੇ 'ਚ ਇਸ 'ਚ ਜੁੜੇ ਹੋਏ ਸੀ ਕਿ ਤੁਸੀਂ?
ਇਹ ਜੀ ਹਲੇ ਵੈਰੀਫਾਈ ਕਰਨਾ ਪਏਗਾ ਕਿਉਂਕਿ ਪ੍ਰੀਲਿਮਿਨਰੀ ਤੇ ਹਲੇ ਜੋ ਬੰਦੇ ਫੜੇ ਗਏ ਉਹਨਾਂ ਨੂੰ ਲੈ ਕੇ ਜਾ ਰਹੇ।
ਕੋਈ ਲੇਡੀ ਕੇ ਵੀ ਹੈ ਕਿ ਜੈਂਟਸ ਹੀ ਸਾਰੇ?
ਫਿਲਹਾਲ ਜੈਂਟਸ ਹੈ ਜੀ।
ਓਕੇ।
Thank you.
ਸਾਡੇ ਜਨਰਲ ਕਈ ਪਿੰਡਾਂ ਦੇ ਵਿੱਚ ਤੇ ਹੌਟਸਪੌਟ ਏਰੀਆਜ਼ ਦੇ ਵਿੱਚ ਅਸੀਂ ਜਿਹੜਾ ਹੈਗਾ ਸਰਚ ਆਪਰੇਸ਼ਨ ਚਲਾਉਂਦੇ ਆ। ਅੱਜ ਇੱਥੇ ਨਈਆਂ ਵਾਲਾ ਥਾਣੇ ਦੇ ਵਿੱਚ ਹਰਰਾਏਪੁਰ ਪਿੰਡ ਦੇ ਵਿੱਚ ਅਸੀਂ ਅੱਜ ਸਵੇਰ ਤੋਂ ਜਿਹੜਾ ਹੈਗਾ ਸਰਚ ਆਪਰੇਸ਼ਨ ਸਟਾਰਟ ਕੀਤਾ ਹੋਇਆ ਹੈ। ਇਹਦੇ ਵਿੱਚ ਸਾਨੂੰ ਇੱਕ ਵਿਅਕਤੀ ਤੋਂ ਜਿਹੜਾ ਹੈਗਾ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ ਹੈ, ਜਿਹਦੇ 'ਚ ਐਫ ਆਈ ਆਰ ਰਜਿਸਟਰ ਕਰਕੇ ਤੇ ਕਾਰਵਾਈ ਕੀਤੀ ਜਾਏਗੀ। ਇਸ ਪਿੰਡ ਦੇ ਵਿੱਚ ਪਹਿਲਾਂ ਵੀ ਅਸੀਂ ਕਈ ਵਾਰੀ ਜਿਹੜਾ ਹੈਗਾ ਰੇਡਸ ਕੀਤੀਆਂ ਹੈਗੀਆਂ, ਪਰ ਅੱਜ ਇੱਕ ਵੱਡੇ ਲੈਵਲ ਦੀ ਜਿਹੜੀ ਹੈਗੀ ਰੇਡ ਅਸੀਂ ਸਾਰੇ ਅਫਸਰਾਂ ਨੇ ਮਿਲ ਕੇ ਕੀਤੀ ਹੈ। ਔਰ ਸਾਡਾ ਜਿਹੜਾ ਪਰਪਸ ਇਹਦੇ 'ਚ ਇਹ ਹੈਗਾ ਕਿ ਲੋਕਾਂ ਨੂੰ ਇੱਕ ਤਾਂ ਸੈਂਸਿਟਾਈਜ਼ ਕੀਤਾ ਜਾਵੇ ਕਿ ਉਹ ਜਿਹੜਾ ਹੈਗਾ ਨਸ਼ੀਲੇ ਪਦਾਰਥਾਂ ਦੇ ਕੰਮਕਾਰ ਤੋਂ ਜਿਹੜਾ ਹੈਗਾ ਤੌਬਾ ਕਰਨ ਅਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਅਹ, ਜਿਹੜਾ ਹੈਗਾ ਇਨਕਰੇਜ ਕੀਤਾ ਜਾਵੇ ਕਿ ਉਹ ਨਸ਼ਾ ਜਿਹੜਾ ਛੱਡ ਕੇ ਤੇ ਚੰਗੇ ਕੰਮਾਂ ਵੱਲ ਧਿਆਨ ਦੇਣ।
ਸਰ, ਤੁਹਾਨੂੰ ਨੀ ਲੱਗਦਾ ਪਿੰਡਾਂ 'ਚ ਨਸ਼ਾ ਜ਼ਿਆਦਾ ਵੱਧ ਰਿਹਾ, ਮਤਲਬ ਕਿ ਘਟਣ ਦੀ ਬਜਾਏ ਥੋੜ੍ਹਾ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਪਿੰਡਾਂ ਦੇ ਵਿੱਚ ਕੀ ਹੁੰਦਾ ਹੈਗਾ ਕਿ ਇੱਕ ਤਾਂ ਅਨਇੰਪਲੋਇਮੈਂਟ ਦੀ ਪ੍ਰੋਬਲਮ ਰਹਿੰਦੀ ਹੈ ਔਰ ਲੋਕਾਂ ਦੇ ਵਿੱਚ ਜਾਗਰੂਕਤਾ ਦੀ ਵੀ ਕਮੀ ਬਹੁਤ ਰਹਿੰਦੀ ਹੈ। ਇੱਥੇ ਅੱਜ ਮੈਂ ਪਿੰਡ ਵਾਲਿਆਂ ਨਾਲ ਵੀ ਇੰਟਰੈਕਸ਼ਨ ਕੀਤਾ, ਜਿਹਤੋਂ ਪਤਾ ਚੱਲਿਆ ਕਿ ਇੱਥੇ ਜਦੋਂ ਪਬਲਿਕ ਮੀਟਿੰਗ ਵੀ ਹੁੰਦੀ ਹੈ, ਉਹਦੇ ਨਾਲ ਵੀ ਪਿੰਡ ਵਾਲਿਆਂ ਨੂੰ ਜਿਹੜਾ ਹੈਗਾ ਬਹੁਤ ਫਾਇਦਾ ਹੁੰਦਾ ਹੈ। ਪਬਲਿਕ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਸੰਪਰਕ ਪ੍ਰੋਗਰਾਮ ਦੇ ਤਹਿਤ ਅਸੀਂ ਲੋਕਾਂ ਨੂੰ ਮਿਲਦੇ ਹਾਂ, ਉਹਦੇ ਚ ਲੋਕਾਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਕਿ ਉਹ ਜਿਹੜਾ ਹੈਗਾ ਨਸ਼ਾ ਛੱਡਣ ਅਤੇ ਜੇਕਰ ਉਹਨਾਂ ਨੂੰ ਕਿਸੇ ਵੀ ਕਿਸਮ ਦੇ ਨਸ਼ੇ ਨਾਲ ਰਿਲੇਟਡ ਕੋਈ ਇਨਫੋਰਮੇਸ਼ਨ ਮਿਲਦੀ ਹੈ, ਉਹ ਪੁਲਿਸ ਦੇ ਨਾਲ ਜਿਹੜਾ ਹੈਗਾ ਖੁੱਲ੍ਹ ਕੇ ਸ਼ੇਅਰ ਕਰਨ। ਇਹਦੇ ਸਬੰਧ ਚ ਸਾਡੀ ਸੇਫ ਪੰਜਾਬ ਡਰੱਗ ਹੈਲਪਲਾਈਨ ਜਿਹੜੀ ਹੈਗੀ, ਉਹ ਪਿਛਲੇ ਛੇ ਸੱਤ ਮਹੀਨਿਆਂ ਤੋਂ ਸਾਨੂੰ ਬਹੁਤ ਜ਼ਿਆਦਾ ਜਿਹੜਾ ਹੈਗਾ ਫਾਇਦਾ ਦੇ ਰਹੀ ਹੈ, ਕਿਉਂਕਿ ਲੋਕੀ ਆਪ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਦਿੰਦੇ ਨੇ। ਕੱਲ੍ਹ ਵੀ ਛੇ ਜਿਹੜੀ ਟਿਪ ਲਾਈਨਸ ਜਿਹੜੀਆਂ ਹੈਗੀਆਂ ਲੋਕਾਂ ਵੱਲੋਂ ਦਿੱਤੀ ਇਨਫੋਰਮੇਸ਼ਨ ਤੇ ਛੇ ਐਫ ਆਈ ਆਰਾਂ ਜਿਹੜੀਆਂ ਐਨ ਡੀ ਪੀ ਐਸ ਦੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਦਰਜ ਕੀਤੀਆਂ ਗਈਆਂ।